ਵੈਲ ਦੋਸਤੋ, ਕਿਸੇ ਵੀ ਲੋਨ ਨੂੰ ਚੁਕਾਉਣ ਦਾ ਇੱਕ ਸੌਖਾ ਜਿਹਾ ਤਰੀਕਾ ਜਿਹਦੇ ਨਾਲ ਤੁਸੀਂ ਆਸਾਨੀ ਦੇ ਨਾਲ ਇੱਕ ਬਹੁਤ ਵੱਡਾ ਜਾਂ ਫਿਰ ਛੋਟਾ ਲੋਨ ਆਸਾਨੀ ਦੇ ਨਾਲ ਚੁਕਾ ਪਾਵੋ ਬਿਨਾਂ ਕਿਸੇ ਸਿਰ ਤੇ ਬੋਝ ਲਏ। ਸਭ ਤੋਂ ਪਹਿਲਾਂ ਜਿੰਨਾ ਵੀ ਤੁਹਾਡਾ ਲੋਨ ਵਾ, ਜਿੰਨੀਆਂ ਵੀ ਤੁਹਾਡੀਆਂ ਹਰ ਮਹੀਨੇ ਦੀਆਂ EMI ਬਣਦੀ ਹੈ, ਤੁਹਾਡੀ ਕਿਸ਼ਤ ਬਣਦੀ ਆ, ਅਗਰ ਤੁਸੀਂ 1 ਸਾਲ ਦੀਆਂ 12 ਕਿਸ਼ਤਾਂ ਭਰਦੇ ਹੋ ਤਾਂ ਮੈਂ ਕਹਿੰਦਾ ਕਿ 1 ਸਾਲ ਦੀਆਂ 13 ਕਿਸ਼ਤਾਂ ਭਰੋ। ਤੇ ਜੇ ਤੁਸੀਂ 7% ਦੇ ਹਿਸਾਬ ਨਾਲ ਲੋਨ ਚੱਕਿਆ ਹੋਇਆ ਵਾ ਤਾਂ ਤੁਸੀਂ ਵਿਆਜ ਮੈਂ ਕਹਿੰਦਾ ਕਿ 10% ਭਰੋ। ਇਹਦੇ ਨਾਲ ਕੀ ਹੈ ਕਿ ਨਾਲ ਤਾਂ ਤੁਹਾਡਾ ਲੋਨ ਦਾ ਸਮਾਂ ਘਟ ਜਾਊਗਾ, ਆਸਾਨੀ ਦੇ ਨਾਲ ਜਲਦੀ ਤੁਸੀਂ ਆਪਣਾ ਲੋਨ ਚੁਕਾਵੋਗੇ, ਪਲੱਸ ਤੁਸੀਂ ਘੱਟ ਇੰਟਰਸਟ ਪੇ ਕਰੋਗੇ। ਫੋਰ ਐਗਜ਼ਾਮਪਲ ਕਿ ਤੁਸੀਂ ਇੱਕ 20 ਲੱਖ ਦਾ ਲੋਨ ਚੁੱਕਿਆ 4 ਸਾਲਾਂ ਲਈ 7% ਇੰਟਰਸਟ ਦੇ ਹਿਸਾਬ ਨਾਲ, ਜਿੱਥੇ ਤੁਸੀਂ 1 ਸਾਲ ਦੀਆਂ 12 EMI ਭਰਨੀਆਂ, ਮੈਂ ਕਹਿਣਾ ਕਿ ਤੁਸੀਂ 1 ਸਾਲ ਦੀਆਂ 13 EMI ਭਰੋ, ਤਾਂ ਜਿੱਥੇ ਤੁਸੀਂ 4 ਸਾਲਾਂ ਦੇ ਵਿੱਚ ਲੋਨ ਚੁਕਾਉਣਾ ਸੀ ਤਾਂ ਤੁਹਾਡਾ ਲੋਨ 2 ਸਾਲ ਦੇ ਵਿੱਚ ਹੀ ਖਤਮ ਹੋ ਜਾਊਗਾ। ਤੁਸੀਂ ਪਹਿਲਾਂ ਆਪਣੇ ਲੋਨ ਨੂੰ ਖਤਮ ਕਰ ਦੋਗੇ। ਦੂਜੀ ਗੱਲ, ਜਿੱਥੇ ਤੁਸੀਂ 7% ਦਾ ਇੰਟਰਸਟ ਭਰਨਾ ਵਾ, ਮੈਂ ਕਹਿੰਦਾ ਕਿ ਤੁਸੀਂ 10% ਦਾ ਇੰਟਰਸਟ ਭਰੋ। ਇਹਦੇ ਨਾਲ ਕੀ ਹੋਊਗਾ ਕਿ ਜਿਹੜਾ ਤਾਂ ਤੁਸੀਂ 2,90,000 ਦਾ ਵਿਆਜ ਭਰਨਾ ਸੀ, ਉੱਥੇ ਤੁਸੀਂ ਸਿਰਫ ਤੇ ਸਿਰਫ 1,40,000 ਦਾ ਵਿਆਜ ਭਰੋਗੇ ਤੇ ਤੁਹਾਡੀ 1.5 ਲੱਖ ਦੀ ਬਚਤ ਹੁੰਦੀ ਆ। ਇਸ ਤਰੀਕੇ ਨਾਲ ਤੁਸੀਂ ਆਸਾਨੀ ਦੇ ਨਾਲ ਬਿਨਾਂ ਕਿਸੇ ਸਿਰ ਤੇ ਬੋਝ ਲਏ ਤੁਸੀਂ ਇੱਕ ਲੋਨ ਰੀਪੇ ਕਰ ਸਕਦੇ ਹੋ। ਤੇ ਇਹ ਚੀਜ਼ ਕਦੇ ਵੀ ਬੈਂਕ ਨਹੀਂ ਦੱਸਦੀ ਕਿਉਂਕਿ ਬੈਂਕ ਦਾ ਇਸ ਵਿੱਚ ਨੁਕਸਾਨ ਹੁੰਦਾ ਵਾ।